ਜਦੋਂ ਬੰਦਾ ਨਸ਼ੇੜੀ ਹੋ ਜਾਵੇ ਤਾਂ ਉਹਦੀ ਭੈਣ ਨੂੰ ਲੋਕ ਪਤਾ ਨਹੀਂ ਕੀ ਕੀ ਬੋਲਦੇ ਤੇ ਕੀ ਕੀ ਗਿਣਦੇ ਆ। ਜੇ ਤੁਹਾਨੂੰ ਆਪਣੀ ਭੈਣ ਦੀ ਇੱਜ਼ਤ ਪਿਆਰੀ ਹੈ, ਇਹਨਾਂ ਨਸ਼ਿਆਂ ਨੂੰ ਤਿਆਗ ਕੇ ਕੋਈ ਸੱਚ ਦੇ ਰਾਹ ਪੈ ਜਾਓ, ਤੁਹਾਡੀ ਜ਼ਿੰਦਗੀ ਸਵਰ ਜਾਊਗੀ। ਕੀ ਨਸ਼ਾ ਯਾਰ, ਚਾਰ ਬੰਦੇ ਇਕੱਠੇ ਹੋ ਕੇ ਸੂਟਾ ਲਾ ਕੇ ਨੱਕ ਰਾਈ ਖਿੱਚ ਕੇ ਤੇ ਉਹ ਡਿੱਗੇ ਪਏ ਹੋ, ਕੋਈ ਜ਼ਿੰਦਗੀ ਹੈ? ਇਹ ਜ਼ਿੰਦਗੀ ਹੈ? ਇਹਦੇ ਨਾਲੋਂ ਤਾਂ ਕਿਤੇ ਮਰ ਜਾਈਏ ਉਹ ਠੀਕ ਹੈ। ਮੇਰੀ ਬੇਨਤੀ ਹੈ, ਨਸ਼ਾ ਕਰਨਾ ਨਾ ਬੰਦਗੀ ਦਾ ਕਰੋ। ਮੈਂ ਇਹ ਜਿੰਨੇ ਮੁੰਡੇ ਮੇਰੇ ਨਾਲ ਕੰਮ ਕਰ ਰਹੇ ਆ, ਮੈਂ ਇਹਨਾਂ ਦਾ ਨੌਕਰ ਹਾਂ, ਤੇ ਪਰ ਨੌਕਰ ਹੋਣ ਦੇ ਨਾਤੇ ਮਾਲਕਾਂ ਨੂੰ ਰੋਜ਼ ਇੱਕ ਸੁਝਾਅ ਦੇਣਾ ਕਿ ਬਾਈ ਜੀ, ਜੇ ਨਸ਼ਾ ਕਰਨਾ ਤੇ ਮੇਰੇ ਨਾਲ ਆਉਣ ਦੀ ਲੋੜ ਨਹੀਂ। ਕੋਈ ਕੱਲ ਨੂੰ ਬੰਦਾ ਉੱਠ ਕੇ ਮੈਨੂੰ ਐ ਨਾ ਕਹਿ ਦੇਵੇ ਵੀ ਇਹ ਵੀ ਸਾਲਾ ਬੋਲਦਾ ਹੈ, ਇਹਦਾ ਫਲਾਣਾ ਬੰਦਾ ਤੁਸੀਂ ਨਸ਼ਾ ਕਰਦੇ ਦੇਖਿਆ ਉੱਥੇ। ਮੇਰੀ ਬੇਨਤੀ ਹੈ, ਆ ਦੋ ਭਰਾ ਅੱਜ ਫਕੀਰੀ ਲਾਈਨ ਦੇ ਵਿੱਚ ਅੱਜ ਫਕੀਰੀ ਦਾ ਰੂਪ ਧਾਰ ਕੇ ਬੈਠੇ ਨਾ ਉਸ ਮੁਰਸ਼ਿਦ ਦੇ ਆਸ਼ੀਰਵਾਦ ਸਦਕਾ, ਇਹਨਾਂ ਨੂੰ ਪੁੱਛੋ ਕਿਹੜਾ ਨਸ਼ਾ ਕੀਤਾ ਇਹਨਾਂ ਨੇ। ਅੱਜ ਬੱਲੇ ਬੱਲੇ ਹੈ ਦੁਨੀਆ 'ਚ। ਸਰਕਾਰ, ਤੁਸੀਂ ਨਸ਼ੇ ਕਰਕੇ ਆਏ ਹੋ? ਬੰਦਗੀ ਦਾ ਨਸ਼ਾ ਕੀਤਾ, ਬੱਲੇ ਬੱਲੇ ਹੈ। ਸਭ ਤੋਂ ਪੂਰੇ ਵਰਲਡ ਦੇ ਵਿੱਚ ਸਭ ਤੋਂ ਪਵਿੱਤਰ ਧਰਤੀ ਇਹ ਮੰਨੀ ਜਾਂਦੀ ਹੈ ਤਰਨਤਾਰਨ ਸਾਹਿਬ, ਜਾਂ ਅਸੀਂ ਕਹਿ ਲਈਏ ਅੰਮ੍ਰਿਤਸਰ ਦੀ, ਤੇ ਇਹਨੂੰ ਅਸੀਂ ਦਾਗ ਲਾਤਾ ਯਾਰ, ਫਿਰ ਸਾਨੂੰ ਕਿਹੜੀ ਜਗ੍ਹਾ ਢੋਈ ਮਿਲੂਗੀ, ਦੱਸੀ ਮੈਨੂੰ। ਇਹਨੂੰ ਦਾਗ ਲਾਤਾ। ਬਾਬਾ, ਜੇ ਨਸ਼ਾ ਕਰਨਾ ਹੀ ਹੈ, ਅੱਜ ਰਾਤ ਨੂੰ ਪਾਣੀ ਦਾ ਗਲਾਸ ਪੀ ਕੇ ਨਾ, ਤੁਹਾਡਾ ਸੱਤ ਸਾਲ ਦਾ ਕੋਈ ਕਿਸੇ ਦਾ ਬੇਟਾ ਹੋਊਗਾ, ਕਿਸੇ ਦਾ ਭਤੀਜਾ ਹੋਊਗਾ, ਕਿਸੇ ਦਾ ਭਰਾ ਹੋਊਗਾ, ਕਿਸੇ ਦਾ ਪੋਤਾ ਹੋਊਗਾ, ਉਹਨੂੰ ਸੁੱਤੇ ਨੂੰ ਦੇਖਿਓ, ਸੱਤ ਕੁ ਸਾਲ ਦਾ। ਧੰਨ ਧੰਨ ਬਾਬਾ ਫਤਿਹ ਸਿੰਘ ਸੱਤ ਸਾਲ ਦਾ ਜਿਹੜਾ ਸਾਡੇ ਲਈ ਸ਼ਹੀਦੀ ਪਾ ਗਿਆ ਸੀ, ਉਹਦੀ ਇਹ ਇੱਜ਼ਤ ਕਰ ਰਹੇ ਆਹ ਇੱਜ਼ਤ ਕਰ ਰਹੇ ਅਸੀਂ ਉਹਦੀ ਨਸ਼ੇ ਕਰਕੇ? ਉਹ ਕੀ ਕਹਿੰਦੇ ਹੋਣਗੇ? ਉਹ ਭਲਿਆ ਲੋਕਾ, ਇਤਿਹਾਸ ਕਹਿੰਦਾ ਹੈ ਕਿ ਉਹਨਾਂ ਨੂੰ ਤੇ ਜਿਹੜੇ ਉਹ ਉਸ ਵੇਲੇ ਉਹ ਰਾਜੇ ਮਹਾਰਾਜੇ ਜੋ ਵੀ ਸੀਗੇ, ਉਹ ਤਾਂ ਕਹਿੰਦੇ ਸੀ, ਆਓ ਤੁਹਾਨੂੰ ਸੋਨੇ ਚਾਂਦੀਆਂ ਨਾਲ ਤੋਲ ਦਈਏ, ਹੀਰੇ ਜਵਾਹਰਾਤ ਨਾਲ ਤੋਲ ਦਈਏ, ਤੁਸੀਂ ਧਰਮ ਕਬੂਲ ਕਰ ਲਓ। ਉਹ ਕਿਹਦੇ ਲਈ ਧਰਮ ਨਹੀਂ ਕਬੂਲ ਕੀਤਾ ਉਹਨਾਂ ਨੇ? ਕਿਉਂ ਨਹੀਂ ਹਾਰ ਮੰਨੀ? ਵੀ ਤਾਂ ਕਿ ਆਉਣ ਵਾਲੀ ਸਾਡੀ ਪੀੜ੍ਹੀ ਉਹ ਕਿਸੇ ਕਿਸੇ ਦੀ ਗੁਲਾਮ ਨਾ ਬਣੇ। ਤੇ ਅਸੀਂ ਫਿਰ ਵੀ ਨਸ਼ੇ ਦੇ ਗੁਲਾਮ ਬਣੇ ਪਏ ਹਾਂ। ਅਸੀਂ ਅਸੀਂ ਉਹਨਾਂ ਨੂੰ ਵੀ ਹਰਾਤਾ ਯਾਰ, ਅਸੀਂ ਉਹਨਾਂ ਨੂੰ ਵੀ ਹਰਾਤਾ। ਕੀ ਕਹਿੰਦੇ ਹੋਣਗੇ ਹਾਜ਼ਰ ਨਾਜ਼ਰ? ਕੀ ਕਹਿੰਦੇ ਹੋਣਗੇ ਵੀ ਇਹਨਾਂ ਲਈ ਸ਼ਹੀਦੀ ਦਿੱਤੀ ਅਸੀਂ, ਇਹਨਾਂ ਲਈ ਕੁਰਬਾਨ ਹੋਏ ਆ। ਭਲਿਆ ਲੋਕਾ, ਮੈਂ ਫਿਰ ਕਹਿੰਦਾ, ਦੋ ਮਿੰਟ ਕੌੜੀ ਲੱਗੂਗੀ ਗੱਲ, ਪਰ ਅੱਜ ਰਾਤ ਨੂੰ ਪਾਣੀ ਦਾ ਗਲਾਸ ਪੀ ਕੇ ਸੌਣ ਵੇਲੇ ਸੋਚ ਕੇ ਦੇਖਿਓ, ਜ਼ਿੰਦਗੀ ਛੋਟੀ ਜਿਹੀ ਜ਼ਿੰਦਗੀ ਹੈ, ਇਹਨੂੰ ਇਹਨੂੰ ਖੁਸ਼ੀ ਖੁਸ਼ੀ ਜੀਣਾ ਯਾਰ, ਇਮਾਨਦਾਰੀ ਨਾਲ ਜੀਣਾ ਹੈ, ਡਟ ਕੇ ਜੀਣਾ ਹੈ। ਭਲਿਆ ਲੋਕਾ,
ਬਣਾ।
ਤੂੰ ਪੰਜ ਹਜ਼ਾਰ ਦੋ ਹਜ਼ਾਰ ਰੋਜ਼ ਨਸ਼ੇ ਤੇ ਲਾਉਣਾ ਹੈ, ਤੂੰ ਰੋਜ਼ ਚੋਰੀਆਂ ਕਰਕੇ ਲਿਆਉਣਾ, ਸ਼ਾਇਦ ਅੱਜ।